ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਕਿ ਜੇਕਰ ਤੁਹਾਨੂੰ ਮੇਰੀ ਆਵਾਜ਼ ਦੇ ਨਾਲ ਪਿੱਛੋਂ ਗੁਰੂ ਘਰ ਦੇ ਸਪੀਕਰ ਦੀ ਆਵਾਜ਼ ਜ਼ਿਆਦਾ ਸੁਣਾਈ ਦਿੰਦੀ ਹੋਵੇ, ਸ਼ੋਰ ਜ਼ਿਆਦਾ ਹੋਵੇ, ਤਾਂ ਮੈਂ ਉਹਦੇ ਲਈ ਮਾਫੀ ਚਾਹੁੰਦਾ ਜੀ। ਦਰਅਸਲ ਗੱਲ ਹੀ ਇੱਦਾਂ ਦੀ ਹੈ ਕਿ ਮੈਥੋਂ ਉਡੀਕ ਨਹੀਂ ਸੀ ਹੋ ਪਾ ਰਹੀ ਕਿ ਮੈਂ ਥੋੜ੍ਹਾ ਸਮਾਂ ਰੁਕ ਜਾਵਾਂ, ਬਾਅਦ ਦੇ ਵਿੱਚ ਗੱਲ ਕਰ ਲਵਾਂ। ਦਰਅਸਲ ਇਹ ਗੱਲ ਹੈਦਰਾਬਾਦ ਦੇ ਜੰਗਲਾਂ ਦੀ ਹੈ। ਪੰਜਾਬ ਵਿੱਚ ਇਹ ਗੱਲ ਆਖਿਰਕਾਰ ਪਹੁੰਚ ਹੀ ਚੁੱਕੀ ਹੈ। ਤਾਂ ਇੱਕ ਹਾਥੀ ਦੀ ਫੋਟੋ ਬੜੀ ਵਾਇਰਲ ਹੋ ਰਹੀ ਹੈ, ਉਹ ਹਾਥੀ ਜਿਹਨੇ ਜੇਸੀਬੀ ਨੂੰ ਟੱਕਰ ਮਾਰੀ ਸੀ ਅਤੇ ਜਿਹਦਾ ਵਿਚਾਰਾ ਦਾ ਆਪਣਾ ਇੱਥੋਂ ਮੱਥਾ ਪਾਟ ਗਿਆ। ਅਤੇ ਹੈਦਰਾਬਾਦ ਵਿੱਚ ਕੀ ਕੁਛ ਹੋਇਆ, ਇਹ ਪਿਛਲੇ ਇੱਕ ਡੇਢ ਹਫ਼ਤੇ ਤੋਂ ਇਹ ਚੀਜ਼ ਇੱਕ ਹਫ਼ਤੇ ਤੋਂ ਚੱਲ ਰਹੀ ਹੈ। ਦਰਅਸਲ ਉੱਥੇ ਇੱਕ ਰਾਖਵਾਂ ਜੋ ਜੰਗਲ ਦਾ ਏਰੀਆ ਸੀ, ਸੈਂਕੜੇ ਏਕੜ ਦਾ ਜੋ ਜਗ੍ਹਾ ਸੀ, ਤਾਂ ਉਹਨੂੰ ਆਦੇਸ਼ ਮਿਲਦਾ ਹੈ ਕਿ ਤੁਸੀਂ ਉਸ ਨੂੰ ਉਜਾੜ ਸਕਦੇ ਹੋ। ਰਾਤੋਂ ਰਾਤ ਜੇਸੀਬੀ ਆਉਂਦੀਆਂ ਨੇ ਅਤੇ ਉਹ ਜੰਗਲ ਨੂੰ ਉਜਾੜਨਾ ਸ਼ੁਰੂ ਕਰ ਦਿੰਦੀਆਂ ਨੇ। ਜਦੋਂ ਉਜਾੜਨਾ ਸ਼ੁਰੂ ਕਰਦੀਆਂ ਨੇ ਤਾਂ ਵੀਡੀਓ ਵਾਇਰਲ ਹੁੰਦੀਆਂ ਨੇ, ਮੋਰ ਕੂਕ ਰਹੇ ਨੇ, ਪੰਛੀ ਕੁਰਲਾ ਰਹੇ ਨੇ, ਜਾਨਵਰ ਚੀਖ ਰਹੇ ਨੇ, ਪਰ ਕੋਈ ਰੋਕਣ ਵਾਲਾ ਨਹੀਂ। ਉਹ ਜੇਸੀਬੀ ਲੈ ਕੇ ਆਉਂਦੇ ਨੇ ਅਤੇ ਧੜਾ ਧੜ ਰੁੱਖਾਂ ਨੂੰ ਵੱਢਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਇਹ ਵੀਡੀਓ ਮੇਰੇ ਕੋਲੇ ਆਈਆਂ ਸਨ, ਜਦੋਂ ਮੈਂ ਵੇਖੀਆਂ ਸਨ, ਤਾਂ ਸੱਚ ਜਾਣਿਓ ਮੇਰਾ ਹੌਸਲਾ ਨਹੀਂ ਸੀ ਪੈ ਰਿਹਾ ਕਿ ਮੈਂ ਇਹਨਾਂ ਨੂੰ ਖੋਲ੍ਹ ਕੇ ਵੇਖ ਸਕਾਂ। ਮੇਰਾ ਹੌਸਲਾ ਨਹੀਂ ਸੀ ਪੈ ਰਿਹਾ ਕਿ ਮੈਂ ਪਹਿਲਾਂ ਇਹਨਾਂ ਨੂੰ ਵੇਖਾਂ ਅਤੇ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਆਹ ਦੇਖੋ ਵੀ ਇਹ ਬੜਾ ਗਲਤ ਹੋ ਰਿਹਾ। ਕਿਉਂਕਿ ਇਹ ਵੇਖਣਾ ਬੜਾ ਔਖਾ ਹੈ ਕਿ ਇੱਕ ਹਿਰਨ ਰੋਡ ਦੇ ਉੱਤੇ ਪਾਣੀ ਲਈ ਤੜਫ ਰਿਹਾ ਹੈ। ਇਹ ਵੇਖਣਾ ਬੜਾ ਔਖਾ ਹੈ ਕਿ ਉੱਥੇ ਮੋਰ ਮਰੇ ਹੋਏ ਨੇ। ਇਹ ਵੇਖਣਾ ਬੜਾ ਔਖਾ ਹੈ ਕਿ ਇੱਕ ਹਾਥੀ ਜੇਸੀਬੀ ਦੇ ਨਾਲ ਟੱਕਰ ਲੈ ਰਿਹਾ। ਇਹ ਵੇਖਣਾ ਬੜਾ ਔਖਾ ਹੈ ਕਿ ਜੇਸੀਬੀ ਹਾਥੀਆਂ ਨੂੰ ਘੜੀਸ ਕੇ ਪਰੇ ਕਰ ਰਹੀ, ਉਹ ਆਪਣੇ ਘਰ ਤੋਂ ਪਰੇ ਨਹੀਂ ਜਾਣਾ ਚਾਹੁੰਦੇ। ਇਹ ਵੇਖਣਾ ਬੜਾ ਔਖਾ ਹੈ ਕਿ ਉੱਥੇ ਪੰਛੀ ਚੀਖ ਰਹੇ ਨੇ, ਉਹਨਾਂ ਦੀ ਚੀਖ ਉਹਨਾਂ ਦੀ ਆਵਾਜ਼ ਦੇ ਵਿੱਚੋਂ ਸ਼ਰੇਆਮ ਮਹਿਸੂਸ ਕੀਤੀ ਜਾ ਸਕਦੀ ਹੈ। ਇਹ ਵੇਖਣਾ ਬੜਾ ਔਖਾ ਕਿ ਉੱਥੇ ਹਾਥੀਆਂ ਦਾ ਇੱਕ ਝੁੰਡ ਡਰਿਆ ਹੋਇਆ ਇਕੱਠ ਦੇ ਵਿੱਚ ਆਪਣੇ ਨਵੇਂ ਘਰ ਦੀ ਤਲਾਸ਼ ਵੱਲ ਨੂੰ ਜਾ ਰਿਹਾ। ਪਰ ਜੇਕਰ ਇਹ ਵੇਖਣਾ ਹੀ ਇੰਨਾ ਔਖਾ, ਤਾਂ ਉਹ ਕਿਹੜੇ ਲੋਕ ਨੇ, ਉਹ ਕਿਹੜਾ ਜੱਜ ਸੀ, ਉਹ ਕਿਹੜਾ ਮਾਲਕ ਸੀ, ਉਹ ਕਿਹੜੇ ਜੇਸੀਬੀ ਵਾਲੇ ਸੀ ਜਿਨ੍ਹਾਂ ਨੂੰ ਇਹ ਕੰਮ ਕਰਨਾ ਵੀ ਔਖਾ ਨਹੀਂ ਲੱਗਿਆ, ਜਿਨ੍ਹਾਂ ਨੂੰ ਇੱਕ ਵਾਰੀ ਵੀ ਇਹ ਅਹਿਸਾਸ ਨਹੀਂ ਹੋਇਆ ਕਿ ਯਾਰ ਐਡੇ ਵੱਡੇ ਪੱਧਰ ਤੇ ਐਡੇ ਕੁਦਰਤ ਦਾ ਘਾਣ ਕਰਨਾ, ਕੁਦਰਤ ਦੇ ਜੀਵਾਂ ਦਾ ਘਾਣ ਕਰਨਾ, ਕਿ ਉਹਨਾਂ ਦੇ ਅੰਦਰੋਂ ਦਿਲ ਨੇ, ਉਹਨਾਂ ਦੇ ਜ਼ਮੀਰ ਨੇ ਉਹਨਾਂ ਨੂੰ ਆਵਾਜ਼ ਨਹੀਂ ਲਾਈ? ਕਿਹੜੀ ਅਦਾਲਤ ਸੀ, ਕਿਹੜਾ ਇਹ ਬੰਦਾ ਸੀ ਜਿਹਨੇ ਮਹੂਰਤ ਵੇਖ ਕੇ ਰਾਤੋਂ ਰਾਤ ਇਹ ਕੰਮ ਕੀਤਾ? ਤੇ ਕੱਲ੍ਹ ਨੂੰ ਇਹਦੇ ਉੱਪਰ ਜੇਕਰ ਕੋਈ ਕੰਪਲੈਕਸ ਬਣਦਾ, ਕੁਛ ਹੋਰ ਬਣਦਾ ਹੈ, ਤਾਂ ਉਹ ਕਿਹੜਾ ਐਸਾ ਪੁਜਾਰੀ ਹੋਏਗਾ ਜੋ ਉੱਥੇ ਆ ਕੇ ਪਾਠ ਪੂਜਾ ਕਰਕੇ ਕਹੇਗਾ ਵੀ ਹਾਂ ਤੁਸੀਂ ਤਰੱਕੀ ਕਰੋ?
ਸਾਡੀ ਇਨਸਾਨੀਅਤ ਮਰ ਗਈ ਹੈ ਯਾਰ। ਸਾਡੇ ਅੰਦਰੋਂ ਨਾ ਇਨਸਾਨ ਮਰਦਾ ਜਾ ਰਿਹਾ। ਅਸੀਂ ਹਰ ਸਹੀ ਅਤੇ ਗਲਤ ਨੂੰ ਨਾ ਮੁਨਾਫੇ ਅਤੇ ਨੁਕਸਾਨ ਦੇ ਵਿੱਚੋਂ ਵੇਖਦੇ ਹਾਂ। ਅਸੀਂ ਇੰਨੇ ਮਤਲਬੀ ਹੋ ਗਏ ਆ ਕਿ ਅਸੀਂ ਹਮੇਸ਼ਾ ਇੱਕੋ ਗੱਲ ਤੇ ਕੇਂਦਰਿਤ ਰਹਿੰਦੇ ਹਾਂ, ਇੰਨੇ ਸੈਲਫ ਸੈਂਟਰਿਕ ਹੋ ਗਏ ਹਾਂ ਕਿ ਸਾਨੂੰ ਸਿਰਫ ਇਹ ਪਤਾ ਹੈ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਉੱਥੋਂ ਆਹ ਚੀਜ਼ ਚਾਹੀਦੀ। ਅਸੀਂ ਕਦੇ ਇਹ ਨਹੀਂ ਸੋਚਦੇ ਕਿ ਜੇਕਰ ਮੈਨੂੰ ਇਹ ਚੀਜ਼ਾਂ ਚਾਹੀਦੀਆਂ ਨੇ ਤਾਂ ਸਾਹਮਣੇ ਵਾਲੇ ਨੂੰ ਵੀ ਤਾਂ ਕੁਛ ਚਾਹੀਦਾ ਹੋਏਗਾ ਨਾ, ਉਹਦੀਆਂ ਲੋੜਾਂ ਕੀ ਹੈ। ਅਸੀਂ ਨਹੀਂ ਸੋਚਦੇ। ਅਸੀਂ ਇਨਸਾਨੀ ਰਿਸ਼ਤਿਆਂ ਵਿੱਚ ਵੀ ਇਹ ਚੀਜ਼ ਨਹੀਂ ਸੋਚਦੇ। ਅਸੀਂ ਪੰਛੀਆਂ ਦੇ ਨਾਲ, ਕੁਦਰਤ ਨਾਲ ਦਾ ਸੋਚਣਾ ਕੀ ਹੈ। ਉਹ ਦੇਸ਼ ਜਿੱਥੇ ਸੱਪਾਂ ਦੀ, ਜਿੱਥੇ ਹਾਥੀਆਂ ਦੀ, ਜਿੱਥੇ ਬਲਦਾਂ ਦੀ, ਜਿੱਥੇ ਪੰਛੀਆਂ ਦੀ ਪੂਜਾ ਹੁੰਦੀ ਹੈ, ਉਸੇ ਦੇਸ਼ ਦੇ ਵਿੱਚ ਸਭ ਤੋਂ ਵੱਧ ਕੁਦਰਤ ਦਾ ਘਾਣ ਹੁੰਦਾ। ਅਸੀਂ ਜੇ ਦੋਗਲੇ ਨਹੀਂ ਤਾਂ ਹੋਰ ਅਸੀਂ ਕੀ ਹਾਂ? ਅਤੇ ਇਕੱਲੇ ਉੱਥੋਂ ਦੀ ਗੱਲ ਹੀ ਕਿਉਂ ਕਰਨੀ ਹੈ, ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਅਸੀਂ ਜੋ ਖੁਦ ਨੂੰ ਕਿਸਾਨ ਮੰਨਦੇ ਹਾਂ, ਅਸੀਂ ਇੱਕ ਰੁੱਖ ਨਹੀਂ ਛੱਡਦੇ ਆਪਦੇ ਖੇਤ ਦੇ ਵਿੱਚ। ਕਿਉਂ? ਤਾਂ ਕਿ ਉਹਦੀ ਛਾਂ ਥੱਲੇ ਬੁੱਕ ਕਣਕ ਝੋਨੇ ਦਾ ਨਾ ਘਟ ਜਾਏ। ਅਸੀਂ ਸੜਕਾਂ, ਇਨਫਰਾਸਟਰਕਚਰ ਜਿਹਨੂੰ ਕਿ ਤਰੱਕੀ ਹੋ ਰਹੀ ਹੈ, ਉਹ ਕਰਨ ਲੱਗੇ ਸੀ ਲੱਖਾਂ ਰੁੱਖ ਧੜਾ ਧੜ ਵੱਢ ਦਿੰਦੇ ਹਾਂ। ਸਦੀਆਂ ਪੁਰਾਣੇ ਬੋਹੜ ਪਿੱਪਲ ਪੱਟਣ ਲੱਗਿਆ ਅਸੀਂ ਇੱਕ ਦਿਨ ਨਹੀਂ ਲਾਉਂਦੇ ਤੇ ਸਾਨੂੰ ਦੁੱਖ ਨਹੀਂ ਹੁੰਦਾ। ਪਰ ਹਾਂ, ਅਸੀਂ ਪਤਾ ਕੀ ਕਰਦੇ ਹਾਂ? ਅਸੀਂ ਆਪਣੇ ਘਰ ਦੇ ਵਿੱਚ ਵੱਡੀ ਕੋਠੀ ਦਾ ਪਾਉਂਦੇ ਹਾਂ ਅਤੇ ਕੋਠੀ ਦਾ ਡਿੱਕਾ ਡਾਹੁੰਦੀ ਟਾਹਲੀ ਵੀ ਪੱਟ ਦਿੰਦੇ ਹਾਂ ਅਤੇ ਮੁੜ ਕੇ ਆਪਣੇ ਘਰ ਦੇ ਵਿੱਚ ਕਦੇ ਇੱਕ ਰੁੱਖ ਨਹੀਂ ਲਾਉਂਦੇ। ਪਰ ਹਾਂ, ਅਸੀਂ ਪੰਜ ਸੱਤ ਨਾ ਆਪਣੇ ਹੀ ਹੱਥਾਂ ਨਾਲ ਕੱਟੇ ਹੋਏ ਰੁੱਖਾਂ ਦੇ ਵਿੱਚੋਂ ਆਲ੍ਹਣੇ ਬਣਾ ਕੇ ਨਾ, ਨਕਲੀ ਉਹ ਝੋਪੜੀਆਂ ਜਿਹੀਆਂ ਬਣਾ ਕੇ ਖੰਭਿਆਂ ਤੇ ਟੰਗ ਕੇ ਫੋਟੋਆਂ ਜ਼ਰੂਰ ਪਾ ਦਿੰਦੇ ਹਾਂ ਕਿ ਆਹ ਵੇਖੋ ਅਸੀਂ ਕਿੰਨੇ ਕੁਦਰਤ ਪ੍ਰੇਮੀ ਹਾਂ। ਅਸੀਂ ਕੁਦਰਤ ਪ੍ਰੇਮੀ ਨਹੀਂ ਹਾਂ, ਅਸੀਂ ਦੋਗਲੇ ਹਾਂ, ਅਸੀਂ ਦਿਖਾਵਾ ਕਰਦੇ ਹਾਂ। ਦੱਸੋ ਤੁਹਾਡੇ ਵਿੱਚੋਂ ਜਾਂ ਮੇਰੇ ਨਾਲ ਮੇਰੇ ਸਣੇ ਤੁਸੀਂ ਲਾ ਲਓ, ਕਿੰਨੇ ਲੋਕਾਂ ਨੇ ਆਪਣੇ ਘਰਾਂ ਵਿੱਚ ਐਸੇ ਰੁੱਖ ਲਾਏ ਨੇ ਜਿਨ੍ਹਾਂ ਦੇ ਉੱਪਰ ਪੰਛੀ ਆਲ੍ਹਣਾ ਪਾ ਸਕਣ? ਕਿੰਨੇ ਕੁ ਲਾਏ ਨੇ? ਸਵੇਰੇ ਸਵੇਰੇ ਹਰ ਰੋਜ਼ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਕਿ ਕੁਦਰਤ, ਕਿ ਪਸ਼ੂ ਪੰਛੀ ਸਰਬੱਤ ਦੇ ਭਲੇ ਵਿੱਚ ਨਹੀਂ ਆਉਂਦੇ। ਮਤਲਬ ਸੱਚੀ ਬਹੁਤ ਦੁੱਖ ਲੱਗਿਆ, ਸੱਚੀ ਬਹੁਤ ਦੁੱਖ ਲੱਗਿਆ। ਹਿੰਮਤ ਨਹੀਂ ਸੀ ਕਿ ਮੈਂ ਇਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਾਂ, ਹਿੰਮਤ ਨਹੀਂ ਸੀ ਪੈਂਦੀ। ਇੱਕ ਨਾ ਤੁਹਾਨੂੰ ਮੈਂ ਘਟਨਾ ਦੱਸਦਾ ਕਿ ਮੇਰੇ ਇੱਕ ਮੇਰਾ ਦੋਸਤ ਹੈ, ਉਹਦੇ ਮਾਤਾ ਨੇ, ਅਸੀਂ ਵੀ ਉਹਨੂੰ ਮਾਂ ਕਹਿੰਦੇ ਹਾਂ। ਇੱਕ ਵਾਰ ਮੈਂ ਉਹਨਾਂ ਦੇ ਘਰੇ ਗਿਆ, ਉਹ ਟੀਚਰ ਸਨ, ਅਤੇ ਜਦੋਂ ਉਹਨਾਂ ਦੇ ਮੈਂ ਘਰ ਗਿਆ ਤਾਂ ਉਹਨਾਂ ਦੇ ਘਰੇ ਨਾ ਘਰਕੀਣਾਂ ਬਹੁਤ ਲੱਗੀਆਂ ਹੋਈਆਂ ਸੀ। ਘਰਕੀਣਾਂ ਪੰਜਾਬੀ ਜੋ ਪੇਂਡੂ ਆਪਣੇ ਬੰਦੇ ਨੇ ਉਹ ਜਾਣਦੇ ਨੇ ਕਿ ਘਰਕੀਣ ਇੱਕ ਕੀੜਾ ਏ ਜਿਹੜਾ ਮਿੱਟੀ ਦਾ ਘਰ ਬਣਾਉਂਦਾ ਅਤੇ ਕੰਧਾਂ ਦੇ ਖੂੰਜਿਆਂ ਦੇ ਉੱਪਰ ਉਸ ਨੂੰ ਮਤਲਬ ਕਿਤੇ ਵੀ ਉਹ ਲਗਾ ਲੈਂਦਾ ਅਤੇ ਆਮ ਘਰਾਂ ਵਿੱਚ ਪਾਇਆ ਜਾਂਦਾ। ਉਹਨਾਂ ਦੇ ਘਰੇ ਉਹ ਕਾਫੀ ਸਨ। ਅਤੇ ਮੈਂ ਕਿਹਾ ਮੈਂ ਕਿਹਾ ਵੀ ਮਾਤਾ ਵੀ ਆਹ ਕਿੰਨੀਆਂ ਘਰਕੀਣਾਂ ਲੱਗੀਆਂ ਨੇ, ਇਹ ਤਾਂ ਲਾਹੁਣ ਵੇਲੇ ਮਤਲਬ ਤੁਹਾਨੂੰ ਬਹੁਤ ਔਖਾ ਲੱਗਦਾ ਹੋਣਾ। ਤਾਂ ਉਹਨਾਂ ਨੇ ਪਤਾ ਮੈਨੂੰ ਕੀ ਕਿਹਾ? ਉਹ ਕਹਿੰਦੇ ਪੁੱਤ ਲਾਹੁਣੀਆਂ ਕਿਉਂ ਨੇ?
ਮਤਲਬ ਮੈਨੂੰ ਥੋੜ੍ਹੀ ਹੈਰਾਨੀ ਹੋਈ। ਤੇ ਕਹਿੰਦੇ ਲਾਉਣੀਆਂ ਕਿਉਂ ਨੇ? ਕਹਿੰਦੇ ਇਹ ਧਰਤੀ, ਇਹ ਘਰ ਇਕੱਲਾ ਆਪਣਾ ਥੋੜ੍ਹੀ ਹੈ, ਇਹਨਾਂ ਜੀਵਾਂ ਦਾ ਵੀ ਹੈ। ਇਕੱਲੇ ਆਪਾਂ ਹੱਕ ਥੋੜ੍ਹੀ ਰੱਖਦੇ ਆ ਕਿ ਆਪਾਂ ਹੀ ਵਸਣਾ, ਇਹਨਾਂ ਨੇ ਵੀ ਤਾਂ ਪੁੱਤ ਕਿਤੇ ਵਸਣਾ ਹੀ ਹੈ। ਤੇ ਸੱਚ ਜਾਣਿਓ ਕਿ ਉਹ ਗੱਲ ਨਾ ਮੇਰੇ ਅੰਦਰ ਘਰ ਕਰ ਗਈ ਕਿ ਸੱਚਮੁੱਚ ਇਹ ਧਰਤੀ, ਇਹ ਥਾਂ, ਇਹ ਇਕੱਲੀ ਇਨਸਾਨਾਂ ਦੀ ਨਹੀਂ ਹੈ, ਇਹ ਪੰਛੀਆਂ ਦੀ ਵੀ ਹੈ, ਇਹ ਪਸ਼ੂਆਂ ਦੀ ਵੀ ਹੈ, ਇਹ ਸੱਪਾਂ ਦੀ ਵੀ ਹੈ, ਇਹ ਹਾਥੀਆਂ ਦੀ ਵੀ, ਇਹ ਸ਼ੇਰਾਂ ਦੀ ਵੀ ਹੈ, ਬਘਿਆੜਾਂ ਦੀ ਵੀ ਹੈ, ਇਹ ਹਰ ਕਿਸੇ ਦੀ ਹੈ। ਪਰ ਸਾਨੂੰ ਲੱਗਦਾ ਇਕੱਲੀ ਸਾਡੀ ਹੋਈ ਹੈ। ਸਾਨੂੰ ਲੱਗਦਾ ਕਿ ਅਸੀਂ ਕਿਤੋਂ ਵੀ ਪਹਾੜ ਪੁੱਟ ਸਕਦੇ ਹਾਂ। ਪਹਾੜ ਛੱਡੋ, ਅਸੀਂ ਤਾਂ ਐਸੇ ਬੰਦੇ ਹਾਂ, ਅਸੀਂ ਤਾਂ ਇਨਸਾਨਾਂ ਨੂੰ ਵੀ ਉਜਾੜ ਦਿੰਦੇ ਹਾਂ ਜੇਕਰ ਸਾਨੂੰ ਕਿਤੋਂ ਕੁਛ ਖਣਿਜ ਲੱਭ ਜੇ ਕੋਈ ਕਾਰਪੋਰੇਟ ਘਰਾਣੇ ਨੂੰ। ਮਤਲਬ ਅਸੀਂ ਕਿਵੇਂ ਇਹ ਚੀਜ਼ਾਂ ਕਰ ਸਕਦੇ ਹਾਂ? ਤੇ ਉਹ ਲੋਕ ਜਿਹੜੇ ਹੱਥ ਠੋਕੇ ਬਣ ਕੇ, ਉਹ ਪੁਲਿਸ ਵਾਲੇ, ਉਹ ਅਧਿਕਾਰੀ, ਉਹ ਜੱਜ, ਉਹ ਵਕੀਲ ਜੋ ਅਜਿਹੇ ਕੇਸ ਲੜਦੇ ਨੇ ਤਾਂ ਕਿ ਇਹ ਉਜਾੜਾ ਕੀਤਾ ਜਾ ਸਕੇ, ਉਹਨਾਂ ਦੇ ਅੰਦਰ ਦੀ ਇਨਸਾਨੀਅਤ ਕਿੱਥੇ ਜਾਂਦੀ ਹੈ? ਉਹ ਇਨਸਾਨੀਅਤ ਜਾਂਦੀ ਹੈ ਨੋਟਾਂ ਦੇ ਭਰੇ ਬੈਗ ਦੇ ਵਿੱਚ। ਅਤੇ ਜੋ ਵੀ ਇਹ ਚੀਜ਼ ਕਰ ਰਹੇ ਨੇ ਨਾ, ਸੱਚ ਜਾਣਿਓ ਕਿ ਮਤਲਬ ਉਹ ਬੰਦੇ ਨਹੀਂ ਨੇ, ਇਨਸਾਨ ਨਹੀਂ ਨੇ, ਉਹ ਪਰਮਾਤਮਾ ਦੇ ਨੇੜੇ ਕਦੇ ਨਹੀਂ ਹੋ ਸਕਦੇ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਆਪਾਂ ਨਾ ਆਪਦੇ ਆਪ ਨੂੰ ਪਛਾਣੀਏ, ਆਪਾਂ ਇਹ ਚੀਜ਼ ਦਾ ਅਹਿਸਾਸ ਕਰੀਏ ਯਾਰ ਕਿ ਅਸੀਂ ਇਕੱਲੇ ਧਰਤੀ ਦੇ ਮਾਲਕ ਨਹੀਂ ਆ। ਘੱਟੋ ਘੱਟ ਜੋ ਮੈਨੂੰ ਸੁਣ ਰਹੇ ਨੇ, ਜੇਕਰ ਮੇਰੀ ਗੱਲ ਗਲਤ ਲੱਗੇ ਤਾਂ ਤੁਸੀਂ ਮੈਨੂੰ ਜ਼ਰੂਰ ਕਹਿਣਾ, ਜੇਕਰ ਚੰਗੀ ਲੱਗੇ ਤਾਂ ਘੱਟੋ ਘੱਟ ਤੁਸੀਂ ਤਾਂ ਧਾਰੋ ਨਾ ਯਾਰ ਬਈ ਆਪਾਂ ਹੈਦਰਾਬਾਦ ਵਿੱਚ ਜੋ ਹੋਇਆ ਆਪਾਂ ਉਹਨੂੰ ਬਦਲ ਨਹੀਂ ਸਕਦੇ, ਪਰ ਅਸੀਂ ਆਪਣੇ ਘਰ ਵਿੱਚ ਤਾਂ ਕੋਈ ਨਵੀਂ ਤਬਦੀਲੀ ਲਿਆ ਸਕਦੇ ਹਾਂ ਨਾ, ਕੋਈ ਐਸਾ ਰੁੱਖ ਲਾ ਸਕਦੇ ਹਾਂ, ਕਿਸੇ ਪੰਛੀ ਦਾ ਆਲ੍ਹਣਾ ਉਜਾੜਨ ਤੋਂ ਖੁਦ ਨੂੰ ਰੋਕ ਸਕਦੇ ਹਾਂ। ਆਪਾਂ ਖੁਦ ਤਾਂ ਕੋਸ਼ਿਸ਼ ਕਰੀਏ ਨਾ, ਆਪਾਂ ਤਾਂ ਇਹ ਗੱਲ ਮੰਨੀਏ ਨਾ ਕਿ ਇਹ ਧਰਤੀ ਇਕੱਲੀ ਸਾਡੀ ਨਹੀਂ ਹੈ, ਇਹ ਧਰਤੀ ਬਾਕੀ ਜੀਵਾਂ ਦੀ ਵੀ ਹੈ। ਤੁਸੀਂ ਜੋ ਸੁਣ ਰਹੇ ਹੋ, ਆਪਾਂ ਇਹ ਗੱਲ ਦੀ ਧਾਰਨੀ ਹੋਈਏ ਤਾਂ ਕਿ ਹੈਦਰਾਬਾਦ ਵਰਗੀ ਕੋਈ ਘਟਨਾ ਜਦੋਂ ਪੰਜਾਬ ਦੇ ਵਿੱਚ ਹੋਣ ਦੀ ਕੋਸ਼ਿਸ਼ ਹੋਵੇ, ਵੈਸੇ ਪੰਜਾਬ 'ਚ ਤਾਂ ਕੋਈ ਜੰਗਲ ਬਚਿਆ ਹੀ ਨਹੀਂ, ਇੱਥੇ ਤਾਂ ਰੁੱਖ ਵੀ ਨਹੀਂ ਬਚੇ, ਤਾਂ ਘੱਟੋ ਘੱਟ ਕੋਈ ਤਾਂ ਹੋਵੇ ਨਾ ਜੋ ਕਹੇ ਇਹ ਗਲਤ ਹੋ ਰਿਹਾ।